vichola ਕਰ ਰਿਹਾ ਸੀ ਕਾਹਲੀ, ਵਿਆਹ ਵਾਲੇ ਮੁੰਡੇ ਨੂੰ ਚੜ੍ਹ ਗਿਆ ਗੁੱਸਾ, ਕਰਤਾ ਆਹ ਕੰਮ, ਸਾਰੇ ਫਿਰਨ ਮਿੰਨਤਾਂ ਕਰਦੇ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਵਿਚੋਲੇ ਬਰਾਤ ਨੂੰ ਸੁਨੇਹਾ ਲੈ ਕੇ ਤੁਰਦੇ ਨੇ ਕਿ ਕਿਤੇ ਬਰਾਤ ਲੇਟ ਨਾ ਹੋ ਜਾਵੇ, ਪਰ ਹੁਣ ਇੱਕ ਵਿਚੋਲੇ ਨੇ ਕਰਤਾ ਆਹ ਕੰਮ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਦਰਅਸਲ ਵਿਆਹ ਵਾਲੇ ਦਿਨ ਫੋਟੋਗ੍ਰਾਫਰ ਬਰਾਤ ਤੁਰਨ ਤੋਂ ਪਹਿਲਾਂ ਵਿਆਹ ਵਾਲੇ ਮੁੰਡੇ ਦੀਆਂ ਫੋਟੋਆਂ ਖਿੱਚ ਰਹੇ ਸੀ, ਪਰ vichola ਵਿਆਹ ਵਾਲੇ ਮੁੰਡੇ ਨੂੰ ਆ ਕੇ ਕਹਿੰਦਾ ਹੈ ਕਿ ਜਲਦੀ ਕਰੋ, ਕਿਤੇ ਆਪਾਂ ਲੇਟ ਨਾ ਹੋ ਜਾਈਏ, ਅਤੇ ਉਸ ਨੂੰ ਫੜ ਕੇ ਧੱਕੇ ਨਾਲ ਗੱਡੀ ਵਿੱਚ ਬਿਠਾਉਣ ਲੱਗਦਾ ਏ। ਤਾਂ ਵਿਆਹ ਵਾਲੇ ਮੁੰਡੇ ਨੂੰ ਗੁੱਸਾ ਚੜ੍ਹ ਜਾਂਦਾ ਹੈ ਅਤੇ ਉਹ ਮੁੰਡਾ ਕਹਿੰਦਾ ਹੈ ਕਿ ਮੈਨੂੰ ਫੋਟੋਆਂ ਤਾਂ ਖਿਚਵਾ ਲੈਣ ਦਿਓ, ਵਿਆਹ ਕਿਹੜਾ ਰੋਜ਼-ਰੋਜ਼ ਹੁੰਦਾ ਏ, ਕਿਉਂ ਇੰਨੀ ਕਾਹਲੀ ਕਰਦੇ ਹੋ, ਜੇ ਜ਼ਿਆਦਾ ਕਾਹਲੀ ਏ ਤਾਂ ਤੁਸੀਂ ਹੀ ਚਲੇ ਜਾਓ। ਇਹ ਸੁਣ ਕੇ vichola ਅਤੇ ਹੋਰ ਰਿਸ਼ਤੇਦਾਰ ਸਾਰੇ ਹੀ ਪਾਸੇ ਹੋ ਕੇ ਖੜ ਜਾਂਦੇ ਨੇ ਅਤੇ viyah wala munda ਆਪਣੀਆਂ ਫੋਟੋਆਂ ਖਿਚਵਾਉਣ ਲੱਗ ਜਾਂਦਾ ਏ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਵਿਆਹ ਵਾਲੇ ਦਿਨ ਤਾਂ ਸਰਮਾਲਾ ਹੀ ਮਾਨ ਨਹੀਂ ਹੁੰਦਾ, ਤੁਸੀਂ ਵਿਆਹ ਵਾਲੇ ਮੁੰਡੇ ਨੂੰ ਛੇੜ ਰਹੇ ਹੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।